National Journalist Press Club of India Kapurthala ਦੀ ਤਰਫੋਂ ਕੜਾਕੇ ਦੀ ਠੰਡ ਦੇ ਮੱਦੇਨਜ਼ਰ ਗਰੀਬਾਂ ਵਿੱਚ ਕੰਬਲ ਵੰਡੇ ਗਏ। ਜਾਣਕਾਰੀ ਦਿੰਦਿਆਂ ਕਲੱਬ ਦੇ ਡਾਇਰੈਕਟਰ ਡਾਕਟਰ HS ਬਾਵਾ ਨੇ ਦੱਸਿਆ ਕਿ ਇੰਜਨੀ ਰਾਸ਼ਟਰੀ ਅਖਬਾਰ ਦੈਨਿਕ ਭਾਸਕਰ ਵੱਲੋਂ ਕੱਪੜਾ ਦਾਨ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਤਹਿਤ ਲੋੜਵੰਦ ਗਰੀਬਾਂ ਤੇ ਬੇਸਹਾਰਾ ਲੋਕਾਂ ਨੂੰ ਕੱਪੜੇ ਦਾਨ ਕੀਤੇ ਜਾਂਦੇ ਹਨ। ਇਸ ਮੁਹਿੰਮ ਤੋਂ ਪ੍ਰੇਰਿਤ ਹੋ ਕੇ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਨੇ ਵੀ ਪ੍ਰੈਸ ਕਲੱਬ ਕਪੂਰਥਲਾ ਵਿਖੇ ਮਹੀਨਾਵਾਰ ਮੀਟਿੰਗ ਦੌਰਾਨ ਗਰੀਬ ਅਤੇ ਲੋੜਵੰਦਾਂ ਨੂੰ ਕੰਬਲ ਵੰਡਣ ਦਾ ਫੈਸਲਾ ਕੀਤਾ।
ਹੈ। ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਜਿਹੜਾ ਵਾ, ਅੱਜ ਤੋਂ ਬਦਲ ਕੇ National Journalist Press Club of India ਦੇ ਨਾਂ ਤੇ ਜਾਣਿਆ ਜਾਊਗਾ। ਯਾਨੀ ਕਿ ਪੰਜਾਬੀ ਦੇ ਵਿੱਚ ਮੈਂ ਕਹਾਂਗਾ ਕਿ ਇਹ ਜਿਹੜਾ ਸਾਡਾ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਹੈ ਪੰਜਾਬ, ਉਹ ਇੰਡੀਆ ਦੇ ਕਲੱਬ ਦੇ ਵਿੱਚ ਨੈਸ਼ਨਲ ਮਰਜ ਹੋ ਗਿਆ। ਸੋ ਮੈਂ ਅੱਜ ਦਾ ਜਿਹੜਾ ਉਪਰਾਲਾ ਵਾ, ਅੱਜ ਦੀ ਜਿਹੜੀ ਮੀਟਿੰਗ ਹੈ ਇਹਦੀ, ਅਸੀਂ ਜਿੰਨੇ ਵੀ ਸਾਡੇ ਮੇਰੇ ਸਾਥੀ, ਮੇਰੇ ਪੱਤਰਕਾਰ, ਮੇਰੇ ਯੂਨੀਅਨ ਦੇ ਜਿਹੜੇ ਡਾਇਰੈਕਟਰ ਹੈਗੇ ਡਾਕਟਰ HS ਬਾਵਾ, ਮਾਸਟਰ ਰਾਜਪਾਲ ਜੀ ਜਿਹੜੇ ਸਾਡੇ ਸਲਾਹਕਾਰ ਹੈਗੇ ਆ, ਬੀਬੀ ਹਰਵਿੰਦਰ ਕੌਰ ਜੀ, ਅੰਮ੍ਰਿਤਪਾਲ ਕੌਰ ਜੀ, ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਡਾਕਟਰ ਵਰਿੰਦਰ ਸਿੰਘ ਆਨੰਦ ਜੀ, ਡਾਕਟਰ ਸੰਤੋਖ ਸਿੰਘ ਭੋਲਾ ਜੀ, ਤਰਨ ਸੂਦ ਜੀ, ਤੇ ਹੋਰ ਸੀਨੀਅਰ ਪੱਤਰਕਾਰ ਵਿਕਰਾਂਤ ਪ੍ਰਭਾਕਰ ਜੀ, ਮਦਨ ਲਾਲ ਜੀ ਤੇ ਹੋਰ ਵੀ ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਜਿਵੇਂ ਸਾਹਿਲ ਗੁਪਤਾ, ਕਈ ਅਖਬਾਰਾਂ ਦੇ ਪੱਤਰਕਾਰ ਸ਼ਾਮਲ ਹੋਏ। ਅੱਛਾ ਜੀ, ਲੰਮੇ ਸਮੇਂ ਤੋਂ ਆਪਾਂ ਵਿਚਾਰ ਕਰ ਰਹੇ ਸੀ ਕਿ ਠੰਡ ਬਹੁਤ ਪੈ ਰਹੀ ਹੈ, ਜਿਹਨੂੰ ਦੇਖਦੇ ਹੋਏ ਅਸੀਂ ਇੱਕ ਫੈਸਲਾ ਲਿਆ ਸੀ ਪਿਛਲੀ ਮੀਟਿੰਗ ਦੇ ਵਿੱਚ ਕਿ ਅਸੀਂ ਲੋੜਵੰਦਾਂ ਨੂੰ, ਜ਼ਰੂਰਤਮੰਦਾਂ ਨੂੰ, ਜਿਹੜੇ ਠੰਡ ਦੇ ਵਿੱਚ ਵਿਚਾਰੇ ਤੰਗ ਹੁੰਦੇ ਆ, ਉਹਨਾਂ ਨੂੰ ਕੰਬਲ ਵੰਡੇ ਜਾਣ। ਸੋ ਅੱਜ ਜਿਹੜੀ ਮੀਟਿੰਗ ਪ੍ਰੈਸ ਕਲੱਬ 'ਚ ਰੱਖੀ ਗਈ ਸੀਗੀ, ਉਹਦੇ ਵਿੱਚ ਅਸੀਂ ਜਿਹੜੇ ਮੀਟਿੰਗ ਤੋਂ ਬਾਅਦ ਮੀਟਿੰਗ 'ਚ ਕਈ ਅਹਿਮ ਚਰਚਾ ਕੀਤੀਆਂ। ਸਵਾਮੀ ਰਾਜਪਾਲ ਜੀ ਨੇ ਵੀ ਆਪਣੇ ਵਿਚਾਰ ਰੱਖੇ, ਡਾਕਟਰ HS ਬਾਵਾ ਨੇ ਵੀ ਨਵੀਂ ਯੂਨੀਅਨ ਜਿਹੜਾ ਗਠਨ ਕੀਤਾ ਉਹਦੇ ਵਿਚਾਰ ਬਰੀਕੀ ਨਾਲ ਚਰਚਾ ਕੀਤੀ, ਸਾਰੇ ਮੈਂਬਰਾਂ ਨੂੰ ਅਵਗਤ ਕਰਾਇਆ ਜਿਹੜਾ ਸਾਡਾ ਨਵੀਂ ਯੂਨੀਅਨ ਦਾ ਕੀ ਟੀਚਾ ਹੋਊਗਾ, ਉਹਦੇ ਸੰਬੰਧ ਵਿੱਚ ਇੱਕ ਮਤਾ ਪਾਇਆ ਗਿਆ ਵਾ, ਉਹ ਸਾਰੇ ਮੈਂਬਰਾਂ ਨੂੰ ਪੜ੍ਹ ਕੇ ਸੁਣਾ ਦਿੱਤਾ ਵਾ ਤੇ ਉਹਦੇ 'ਚ ਕੋਈ ਫੇਰ ਬਦਲ ਹੋਈ ਤਾਂ ਫਿਰ ਟਾਈਮ ਦੇ ਨਾਲ ਕਿਸੇ ਵੇਲੇ ਵੀ ਕਰ ਸਕਦੇ ਆ। ਸੋ ਅੱਜ ਦਾ ਜਿਹੜਾ ਮੁੱਖ ਮੁੱਦਾ ਜਿਹੜਾ ਸਾਡਾ ਇਹ ਸੀਗਾ ਕਿ ਅਸੀਂ ਜਿਹੜੇ ਇੱਥੇ ਸ਼ਨੀ ਧਾਮ ਕਪੂਰਥਲੇ ਮੰਦਿਰ ਹੈਗਾ, ਉੱਥੇ ਅਸੀਂ ਬਾਹਰ ਕੁਛ ਵਿਚਾਰੇ ਜ਼ਰੂਰਤਮੰਦ ਗਰੀਬ ਲੋਕ ਬੈਠੇ ਹੁੰਦੇ ਨੇ, ਉਹ ਠੰਡ ਦੇ ਵਿੱਚ ਬਹੁਤ ਤੰਗ ਹੁੰਦੇ ਆ, ਉਹਨਾਂ ਨੂੰ ਅੱਜ ਅਸੀਂ ਸਾਡੇ ਕਲੱਬ ਨੇ UPI ਸੰਦੇਸ਼ ਪੰਜਾਬੀ ਦੇ ਸਹਿਯੋਗ ਨਾਲ ਕੰਬਲਾਂ ਦੀ ਵੰਡ ਕੀਤੀ ਹੈ। ਜੈ ਹਿੰਦ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸੋ ਕਿ ਜਿਹੜੇ ਤੁਸੀਂ ਕਹਿੰਦੇ UPI ਦਾ ਨਾਮ, ਮਤਲਬ ਆਪਣੀ ਪ੍ਰੈਸ ਕਲੱਬ ਦਾ ਨਾਮ ਚੇਂਜ ਹੋਇਆ, ਇਹਦੇ ਨਾਲ ਹੋਰ ਵੀ ਕੋਈ ਬਦਲਾਅ ਹੋਏ ਆ?
ਇਹਦੇ ਨਾਲ ਜੀ ਦੇਖੋ, ਇੱਕ ਤਾਂ ਇਹ ਜਿਹੜਾ ਸਾਡਾ ਕਲੱਬ ਸੀ ਨਾ, ਤੁਹਾਨੂੰ ਪਹਿਲੇ ਮੈਂ ਦੱਸਦਾ, ਪਹਿਲੇ ਸੀਗਾ ਪ੍ਰੈਸ ਕਲੱਬ ਆਫ ਕਪੂਰਥਲਾ, ਫਿਰ ਅਸੀਂ ਇਹਨੂੰ ਵਾਧਾ ਕੀਤਾ, ਪ੍ਰੈਸ ਕਲੱਬ ਆਫ ਪੰਜਾਬ 'ਚ ਤਬਦੀਲ ਕਰਤਾ। ਹੁਣ ਵਿੱਚ ਕੁਛ ਸਾਨੂੰ ਇੱਦਾਂ ਦੀ ਜ਼ਰੂਰਤ ਪੈ ਗਈ ਕਿ ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਲੱਬ ਹੈਗੇ ਆ ਤੇ ਕਿਉਂ ਨਾ ਆਪਣਾ ਜਿਹੜਾ ਕਲੱਬ ਹੈ ਇਹਨੂੰ ਨੈਸ਼ਨਲ ਲੈਵਲ 'ਤੇ ਲਿਜਾਇਆ ਜਾਵੇ। ਇਸ ਕਰਕੇ ਇਹ ਕਲੱਬ ਨੂੰ ਆਪਾਂ ਹੁਣ ਨੈਸ਼ਨਲ ਲੈਵਲ 'ਤੇ ਲੈ ਗਏ ਆ। ਇਸ ਕਰਕੇ ਇਹਦਾ ਜਿਹੜਾ ਕਲੱਬ ਦਾ ਨਾਮ ਜਿਹੜਾ ਉਹ ਬਦਲਿਆ।
ਹਾਂਜੀ ਡਾਕਟਰ ਸਾਹਿਬ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਉਹ ਪਿਛਲੇ ਤਕਰੀਬਨ 10 ਸਾਲ ਤੋਂ ਕਿਸ਼ੋਰ ਰਾਜਪੂਤ ਜੀ ਲਗਾਤਾਰ ਜਿਹੜੇ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਬਣੇ ਹੋਏ ਆ, ਔਰ ਇਹਨਾਂ ਦੀ ਵਧੀਆ ਕਾਰਜਕਾਰੀ ਦਾ ਕਰਕੇ ਵੀ ਜਿਹੜੀ ਸਾਲਾਨਾ ਚੋਣ ਹੁੰਦੀ ਆ ਤੇ ਹਰ ਵਾਰ ਇਹ ਜਿਹੜੀ ਦੁਬਾਰਾ ਚੋਣ ਜਿੱਤਦੇ ਆ, ਲਗਾਤਾਰ ਜਾਣੀ ਕਿ ਇਹ ਬਣੇ ਹੋਏ ਆ। ਤੇ ਹੁਣ ਜਿਹੜਾ National Journalist Press Club of India ਦਾ ਅੱਜ ਆਗਾਜ਼ ਦੇ ਮੌਕੇ ਉਹਦੀ ਖੁਸ਼ੀ ਦੇ ਵਿੱਚ ਪ੍ਰਧਾਨ ਜੀ ਨੇ ਕਿਹਾ ਵੀ ਅੱਜ ਆਪਾਂ ਕੰਬਲ ਵੰਡ ਕੇ ਇਹਦੀ ਆਪਾਂ ਸ਼ੁਰੂਆਤ ਕਰਨੀ ਆ। ਤੇ ਇਹਦੇ ਵੱਲੋਂ ਸਾਡੇ ਜਿਹੜੇ ਹੈਗੇ ਆ ਸਮਾਜਿਕ ਜਿਹੜੇ ਅੱਜ ਮਤਾ ਪਾਇਆ, ਉਹਦੇ ਵਿੱਚ ਜਿਹੜਾ ਲਿਖਿਆ ਹੈਗਾ ਸਮਾਜਿਕ ਬੁਰਾਈਆਂ ਦੇ ਖਾਤਮੇ ਲਈ ਕਲੱਬ ਵੱਲੋਂ ਉਪਰਾਲੇ ਕੀਤੇ ਜਾਣਗੇ। ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਮਾਜਿਕ ਸਹੂਲਤਾਂ ਅਤੇ ਸਮਾਜਿਕ ਬੁਰਾਈਆਂ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਜਿਹੜਾ ਇਸ ਕਲੱਬ ਵੱਲੋਂ ਉਪਰਾਲੇ ਕੀਤੇ ਜਾਣਗੇ। ਇੱਕ ਖਾਸ ਗੱਲ, ਫ੍ਰੀ ਕਾਨੂੰਨੀ ਸੇਵਾਵਾਂ ਅਥਾਰਟੀ, ਫ੍ਰੀ ਕਾਨੂੰਨੀ ਸੇਵਾਵਾਂ ਅਥਾਰਟੀ ਇੱਕ ਅਜਿਹੀ ਸੰਸਥਾ ਆ ਜੋ ਲੋੜਵੰਦ ਪਰਿਵਾਰਾਂ ਨੂੰ ਫ੍ਰੀ ਕਾਨੂੰਨੀ ਸੇਵਾਵਾਂ ਦਿੰਦੀ ਹੈ, ਪਰ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ। ਤਾਂ ਇਸ ਜਿਹੜਾ ਇਹ ਇਹਦੇ ਤੇ ਫ੍ਰੀ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸੰਬੰਧ ਵਿੱਚ ਮੈਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਆਪਣੀ ਅਖਬਾਰ ਵੱਲੋਂ ਜਿਹੜਾ ਇਹਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਸੀਗਾ, ਤੇ ਉਹਦੇ ਸਿੱਟੇ ਵਜੋਂ ਮੈਨੂੰ ਚੀਫ ਜਸਟਿਸ ਆਫ ਜਿਹੜਾ ਪੰਜਾਬ ਦੇ ਸੀਗੇ ਉਸ ਸਮੇਂ ਤੋਂ, ਉਹਨਾਂ ਨੇ ਇੱਕ ਮੈਨੂੰ ਬੋਰੀ ਭਰ ਕੇ ਕਿਤਾਬਾਂ ਦੀ ਭੇਜੀ ਔਰ ਇੱਕ ਸਨਮਾਨ ਪੱਤਰ ਭੇਜਿਆ ਮੈਨੂੰ। ਤੇ ਅਸੀਂ ਮੁੜ ਉਹ ਫ੍ਰੀ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈਗਾ ਲੋਕਾਂ ਤੱਕ ਪਹੁੰਚਾਉਣ ਦਾ ਵੀ ਇਹਦੇ ਵਿੱਚ ਕੰਮ ਕਰਾਂਗੇ। ਤੇ ਬਾਕੀ ਇਹਦੇ ਬਾਰੇ ਕੁਛ ਸਵਾਮੀ ਜੀ ਵੀ ਕਹਿਣਗੇ। ਹਾਂਜੀ ਸਵਾਮੀ ਜੀ।
ਇੱਕ ਇਹ ਸਵਾਲ ਮੇਰਾ ਹੋਰ ਆ ਕਿ ਕੁਝ ਜਗ੍ਹਾ ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਪੱਤਰਕਾਰ ਤਾਂ ਇੱਦਾਂ ਜਿੱਦਾਂ ਕੀੜਿਆਂ ਵਾਂਗੂ ਹੁੰਦੇ ਆ, ਠੀਕ ਹੈ ਜੀ, ਚਾਰ ਚਾਰ ਪੰਜ ਪੰਜ ਬੰਦੇ ਇਕੱਠੇ ਹੋ ਕੇ ਯੂਨੀਅਨ ਬਣਾਈ ਜਾ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕਿ ਛੋਟੀ ਮੋਟੀ ਯੂਨੀਅਨਾਂ ਬਣਦੀਆਂ?
ਦੇਖੋ, ਪੋਲੀਟੀਕਲ ਪਾਰਟੀਆਂ ਗਿਣਤੀ ਦੀਆਂ ਪਾਰਟੀਆਂ ਹੁੰਦੀਆਂ ਸੀਗੀਆਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਤੇ ਅੱਜ ਜਿਹੜਾ ਵੀ ਜੀਅ ਕਰਦਾ ਉਹ ਨਵੀਂ ਪਾਰਟੀ ਬਣਾ ਲੈਂਦਾ। ਇਸ ਤਰ੍ਹਾਂ ਜਿਹੜੀਆਂ ਪ੍ਰੈਸ ਕਲੱਬ ਜਾਂ ਪ੍ਰੈਸ ਦੀਆਂ ਸੰਸਥਾਵਾਂ ਹੈਗੀਆਂ, ਇਹ ਹਰ ਬੰਦੇ ਦਾ ਮੌਲਿਕ ਅਧਿਕਾਰ ਹੈਗਾ। ਇਹ ਅਸੀਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੁਸੀਂ ਕਿਉਂ ਬਣਾਇਆ ਜਾਂ ਅਸੀਂ ਕਿਉਂ ਬਣਾਇਆ, ਵੀ ਅਸੀਂ ਵੀ ਤੇ ਪਹਿਲੋਂ ਪ੍ਰੈਸ ਕਲੱਬ ਚੱਲ ਹੀ ਰਿਹਾ ਸੀ ਕਪੂਰਥਲੇ ਦੇ ਵਿੱਚ, ਅਸੀਂ ਵੀ ਆਪਾਂ ਵੀ ਤੇ ਬਣਾਇਆ ਹੀ ਆ ਨਾ। ਤਾਂ ਇਸ ਤਰ੍ਹਾਂ ਹਰ ਬੰਦੇ ਦਾ ਮੌਲਿਕ ਅਧਿਕਾਰ ਆ ਵੀ ਜੇ ਕਿਸੇ ਨੂੰ ਕੋਈ ਨਹੀਂ ਕੋਈ ਗੱਲ ਚੰਗੀ ਲੱਗਦੀ, ਉਹ ਆਪਣੀ ਪਾਰਟੀ ਬਣਾ ਲੈਂਦਾ, ਆਪਣਾ ਪ੍ਰੈਸ ਕਲੱਬ ਬਣਾ ਲੈਂਦਾ।
ਤੇ ਮੇਰਾ ਇੱਕ ਲਾਸਟ ਸਵਾਲ ਆ ਕਿ ਕੁਝ ਪੱਤਰਕਾਰ ਦੇਖੇ ਜਿਨ੍ਹਾਂ ਨੂੰ ਕਲਮ ਨਹੀਂ ਫੜਨੀ ਆਉਂਦੀ, ਮਾਈਕ ਨਹੀਂ ਫੜਨਾ ਆਉਂਦਾ, ਠੀਕ ਹੈ, ਕੁਝ ਚੈਨਲ ਵਾਲੇ ਹਜ਼ਾਰ ਹਜ਼ਾਰ 1500-1500 ਰੁਪਇਆ ਲੈ ਕੇ ਕਾਰਡ ਬਣਾਉਂਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਚੈਨਲ ਵਾਲਿਆਂ ਨੂੰ?
ਦੇਖੋ, ਜਿੱਥੇ ਜਿੱਥੇ ਕੁਛ ਚੰਗੇ ਕੰਮ ਹੁੰਦੇ ਆ, ਪ੍ਰੈਸ ਸ਼ਬਦ ਦੀ ਦੁਰਵਰਤੋਂ, ਮੈਂ ਇਹ 'ਤੇ ਆਰਟੀਕਲ ਲਿਖ ਚੁੱਕਿਆ ਵੀ ਪ੍ਰੈਸ ਸ਼ਬਦ ਦੀ ਦੁਰਵਰਤੋਂ ਲਗਾਤਾਰ ਲੰਬੇ ਸਮੇਂ ਤੋਂ ਜਿਹੜੀ ਹੁੰਦੀ ਆ ਰਹੀ ਆ। ਅਸਲ ਦੇ ਵਿੱਚ ਜਿਹੜਾ ਪ੍ਰੈਸ ਦਾ ਜਿਹੜਾ ਕੰਮ ਹੈਗਾ, ਇਹ ਤਾਂ ਸਮਾਜ ਸੇਵਾ ਦਾ ਕੰਮ ਹੈਗਾ ਆ। ਕਿਸ਼ੋਰ ਰਾਜਪੂਤ ਜੀ ਪਿਛਲੇ ਲੰਮੇ ਸਮੇਂ ਤੋਂ ਪੱਤਰਕਾਰੀ ਕਰਦੇ ਆ ਤੇ ਇਹਨਾਂ ਦਾ ਜਿਹੜਾ ਹੈਗਾ ਇੱਕ ਆਪਣਾ ਕਾਰੋਬਾਰ ਹੈਗਾ, ਇੱਕ ਆਪਣਾ ਬਿਜ਼ਨਸ ਹੈਗਾ। ਪੱਤਰਕਾਰਤਾ ਨੂੰ ਇੱਕ ਸ਼ੌਕੀਆ ਤੌਰ 'ਤੇ ਸਾਰੇ ਲੋਕ ਜ਼ਿਆਦਾਤਰ ਸ਼ੌਕੀਆ ਤੌਰ 'ਤੇ ਕਰਦੇ ਆ, ਲੇਕਿਨ ਬਹੁਤ ਸਾਰੇ ਜਿਹੜੇ ਉਹਨੂੰ ਐਜ ਏ ਜਿਹੜਾ ਉਹਨੂੰ ਜੋਬ ਵੀ ਕਰਦੇ ਆ ਤੇ ਉਹਨਾਂ ਦਾ ਉੱਤੇ ਜਿਹੜਾ ਸਾਰਾ ਕੁਛ ਉਹ ਤੋਂ ਤਨਖਾਹਾਂ ਚੰਗੀਆਂ ਮਿਲਦੀਆਂ। ਜੇ ਦੂਸਰੇ ਚੈਨਲ ਦੀ ਗੱਲ ਕਰੀਏ, ਜ਼ਿਆਦਾਤਰ ਲੋਕ ਜਿਹੜੇ ਆ ਇਹਨੂੰ ਐਜ ਏ ਸ਼ੌਂਕ ਕਰਦੇ। ਜੇ ਆਪਾਂ ਐਜ ਏ ਸ਼ੌਂਕੀਆ ਤੌਰ 'ਤੇ ਪੱਤਰਕਾਰੀ ਕਰਦੇ ਤਾਂ ਸਾਡੇ ਕਾਰੋਬਾਰ ਹੋਣੇ ਚਾਹੀਦੇ ਆਪਣੇ ਆਪਣੇ, ਹੈ ਨਾ। ਜਿਨ੍ਹਾਂ ਦੇ ਸਾਡੇ ਕੋਲ ਕਾਰੋਬਾਰ ਕੋਈ ਨਹੀਂ ਤੇ ਜਿਹਨਾਂ ਲੋਕਾਂ ਦੇ ਕਾਰੋਬਾਰ ਕੋਈ ਨਹੀਂ, ਤਾਂ ਉਹ ਫਿਰ ਪੈਸੇ ਦੀ ਪੂਰਤੀ ਇਹਨਾਂ ਕੰਮਾਂ ਤੋਂ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਸਰਾਸਰ ਉਹ ਗੈਰ ਕਾਨੂੰਨੀ ਹੈਗੀ ਆ, ਉਹ ਗਲਤ ਹੈਗਾ ਆ। ਇਹਦੇ ਬਾਰੇ ਮੈਂ ਕਈ ਵਾਰ ਅਖਬਾਰਾਂ ਦੇ ਵਿੱਚ ਆਰਟੀਕਲ ਵੀ ਲਿਖ ਚੁੱਕਿਆ ਵੀ ਆਹ ਪ੍ਰੈਸ ਸ਼ਬਦ ਦੀ ਦੁਰਵਰਤੋਂ ਕਿੰਨੀ ਹੋ ਰਹੀ ਆ। ਤੁਸੀਂ ਆਹ ਜਦੋਂ ਦੇਖੋ ਤੇ 100 ਚੋਂ ਮੇਰਾ ਖਿਆਲ ਹੈ 20 ਗੱਡੀਆਂ 'ਤੇ ਪ੍ਰੈਸ ਲਿਖਿਆ ਹੋਣਾ, ਤੇ ਜਿਨ੍ਹਾਂ ਦੇ ਵਿੱਚੋਂ 20 ਮਗਰ ਸ਼ਾਇਦ ਇੱਕ ਹੀ ਪੱਤਰਕਾਰ ਹੋਵੇ। ਕਈ ਵਾਰੀ ਲੋਕ ਪੱਤਰਕਾਰ ਬਣਦੇ ਆ, ਬਣ ਕੇ ਤੇ ਉਹ ਹਟ ਜਾਂਦੇ ਆ ਤੇ ਉਹ ਪ੍ਰੈਸ ਦਾ ਸ਼ਬਦ ਜਿਹੜਾ ਉਹਨਾਂ ਸਾਰੀਆਂ ਗੱਡੀਆਂ 'ਤੇ ਲਿਖਾ ਦਿੱਤਾ ਜਾਂਦਾ।
ਨਹੀਂ, ਇਹ ਤਾਂ ਤੁਹਾਡੀ ਗੱਲ ਠੀਕ ਹੈ। ਜਿਹੜੇ ਪੱਤਰ ਮਤਲਬ ਚੈਨਲ ਵਾਲੇ ਹਜ਼ਾਰ ਹਜ਼ਾਰ 1500-1500 ਰੁਪਏ ਲੈ ਕੇ ਕਾਰਡ ਬਣਾਉਂਦੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਇੱਦਾਂ ਦਾ ਤਾਂ ਕੋਈ ਸੰਵਿਧਾਨ ਦੇ ਵਿੱਚ ਹੈ ਹੀ ਨਹੀਂਗਾ। ਕੋਈ ਕਾਰਡ ਵੇਚਣ ਵਾਲੀ ਤਾਂ ਗੱਲ ਹੀ ਹੈ ਨਹੀਂ ਗੀ। ਪੱਤਰਕਾਰਤਾ ਦੇ ਵਿੱਚ, ਮੀਡੀਆ ਦੇ ਵਿੱਚ ਕਾਰਡ ਵੇਚਣ ਵਾਲਾ ਤਾਂ ਕੋਈ ਗੱਲ ਹੈ ਹੀ ਨਹੀਂ। ਅਗਰ ਜੇ ਕੋਈ ਇੱਦਾਂ ਦਾ ਕੋਈ ਕਰ ਰਿਹਾ ਹੈਗਾ ਤੇ ਉਹ ਗਲਤ ਹੈਗਾ ਆ, ਤਾਂ ਜੇ ਕਿਸੇ ਨੂੰ ਪਤਾ ਹੋਵੇ ਤਾਂ ਉਹ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ।
ਹਾਂਜੀ, ਨਮਸਕਾਰ ਸਵਾਮੀ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
National Press Club of India ਦਾ ਗਠਨ ਹੋਇਆ। ਅਸਲ ਦੇ ਵਿੱਚ National Press Club of India ਇੱਕ ਨਿਰਪੱਖ ਤੇ ਲੋਕਾਂ ਦੀ ਆਵਾਜ਼ ਨੂੰ ਨਿਡਰ ਹੋ ਕੇ ਜਿਹੜਾ ਉਹ ਸਰਕਾਰ ਤੱਕ ਪਹੁੰਚਾਏਗੀ। ਤੋ ਪ੍ਰੈਸ ਦਾ ਕੰਮ ਵੀ ਅਸਲ 'ਚ ਇਹੀ ਆ। ਤੋ ਸਰਕਾਰਾਂ ਪ੍ਰੈਸ ਨੂੰ ਕਈ ਵਾਰੀ ਕਿਸੇ ਨਾ ਕਿਸੇ ਢੰਗ ਨਾਲ ਕਾਬੂ ਕਰ ਲੈਂਦੀਆਂ ਵਾ, ਪਰ ਇਹ ਜੋ ਨੈਸ਼ਨਲ ਕਲੱਬ ਅਸੀਂ ਅੱਜ ਜਿਸ ਮਾਧਿਅਮ ਤੋਂ ਕੰਮ ਕਰ ਰਹੇ ਹਾਂ, ਉਹ ਨਿਡਰ ਹੋ ਕੇ, ਨਿਰਪੱਖ ਹੋ ਕੇ ਕੰਮ ਕਰੇ।
ਮੈਂ ਪੱਤਰਕਾਰਤਾ ਨਾਲ ਪਿਆਰ ਕਰਨ ਵਾਲੇ ਪੱਤਰਕਾਰਾਂ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੇ ਪੱਤਰਕਾਰ ਇਮਾਨਦਾਰੀ, ਨਿਡਰਤਾ, ਨਿਰਪੱਖਤਾ ਦੇ ਨਾਲ ਕੰਮ ਕਰਦੇ ਆ ਔਰ ਕਰਨਾ ਚਾਹੁੰਦੇ ਆ, ਸਾਡੇ ਪ੍ਰੈਸ ਕਲੱਬ ਵੱਲੋਂ ਉਹਨਾਂ ਲਈ ਖੁੱਲ੍ਹਾ ਸੱਦਾ ਆ। ਕਈ ਵਾਰੀ ਕਹਿ ਦਿੰਦੇ ਵੀ ਉਹ ਬੰਦਾ ਉਸ ਕਲੱਬ ਦਾ ਮੈਂਬਰ ਆ ਤੇ ਇਹਦਾ ਨਹੀਂ ਬਣ ਸਕਦਾ। ਪੋਲੀਟੀਕਲ ਪਾਰਟੀਆਂ 'ਚ ਤਾਂ ਇੱਦਾਂ ਹੁੰਦਾ ਆ। ਸਾਨੂੰ ਕੋਈ ਇਤਰਾਜ਼ ਨਹੀਂ, ਅਗਰ ਉਹ ਕਿਸੇ ਪ੍ਰੈਸ ਕਲੱਬ ਦਾ ਮੈਂਬਰ ਹੈਗਾ ਵੀ ਆ ਤੇ ਉਹ ਸਾਡੇ ਪ੍ਰੈਸ ਕਲੱਬ ਦਾ ਮੈਂਬਰ ਬਣਨਾ ਚਾਹੁੰਦਾ ਆ ਤੇ ਸਾਡੇ ਪ੍ਰੈਸ ਕਲੱਬ ਵੱਲੋਂ ਕੋਈ ਫੀਸ ਨਹੀਂ, ਫ੍ਰੀ ਭਰਤੀ ਕੀਤੀ ਜਾਊਗੀ। ਅੱਜ ਤੱਕ ਨਾ ਫੀਸ ਲਈ ਆ, ਨਾ ਫੀਸ ਲੈਣੀ ਆ। ਜਿਹੜਾ ਵੀ ਕੋਈ ਪੱਤਰਕਾਰ ਨਿਡਰਤਾ, ਨਿਰਪੱਖਤਾ ਔਰ ਇਮਾਨਦਾਰੀ ਨਾਲ ਕੰਮ ਕਰ ਰਿਹਾ ਔਰ ਕੰਮ ਕਰਨਾ ਚਾਹੁੰਦਾ ਆ, ਸਾਡੇ ਪ੍ਰੈਸ ਕਲੱਬ ਵੱਲੋਂ ਜੋ ਸਮਾਜ ਨੂੰ ਜਿਹੜੀਆਂ ਸੇਵਾਵਾਂ ਦੇਣੀਆਂ ਦਿੱਤੀਆਂ ਜਾਣੀਆਂ ਹੈਗੀਆਂ, ਸੋਸ਼ਲ ਵਰਕ ਕੀਤਾ ਜਾਣਾ ਹੈਗਾ ਆ, ਉਹਦੇ ਵਿੱਚ ਉਹ ਅਗਰ ਆਪਣਾ ਜਿਹੜੀ ਮੈਂਬਰਸ਼ਿਪ ਲੈ ਕੇ ਯੋਗਦਾਨ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆ। ਕੋਈ ਮੈਂਬਰਸ਼ਿਪ ਫੀਸ ਨਹੀਂ ਹੈਗੀ ਸਾਡੇ ਪ੍ਰੈਸ ਕਲੱਬ ਵੱਲੋਂ।
ਯਾਨੀ ਕਿ ਆਪਣੀ ਪ੍ਰੈਸ ਦਾ ਨਾਮ ਇੱਕ ਵਾਰੀ ਦੁਬਾਰਾ ਦੱਸ ਦਿਓ ਕਿ ਜਿਹੜਾ ਜੁਆਇਨ ਕਰਨਾ ਚਾਹੇ।
National Journalist Press Club of India.
ਤੇ ਸਰ ਜੀ, ਇੱਕ ਗੱਲ ਹੋਰ ਦੱਸੋ ਕਿ ਕਈਆਂ ਨੂੰ ਤਾਂ ਪਤਾ ਨਹੀਂ ਹੋਣਾ ਆਪਣੇ ਕੁਝ, ਤੁਸੀਂ ਆਪਣੇ ਨੰਬਰ ਦੱਸ ਸਕਦੇ ਹੋ ਕਿ ਕੈਮਰੇ ਦੇ ਸਾਹਮਣੇ, ਕਿ ਜੇ ਕੋਈ ਕੰਟੈਕਟ ਕਰਨਾ ਚਾਹੇ ਕਿੱਦਾਂ ਕੰਟੈਕਟ ਕਰ ਸਕਦਾ?
ਹਾਂ, ਨੰਬਰ ਇਹਦਾ ਜਿਹੜੇ ਸਾਡੇ ਪ੍ਰਧਾਨ ਕਿਸ਼ੋਰ ਰਾਜਪੂਤ ਜੀ ਦਾ ਜਿਹੜਾ ਇਹ ਨੰਬਰ ਨੋਟ ਕਰ ਲਓ।
9884802340।
ਹਾਂਜੀ, ਤੁਹਾਡਾ ਕੀ ਨੰਬਰ ਹੈ?
ਦੂਜੇ ਤਰ੍ਹਾਂ ਜੇ ਇਹਦਾ ਦਾ ਨੰਬਰ ਫੇਰ ਇੱਦਾਂ ਵੀ ਆਉਂਦਾ ਆ।
9888402340।
ਹਾਂ, 88 88
ਨਹੀਂ, ਆਰਾਮ ਨਾਲ ਬੋਲੋ, ਕੋਈ ਗੱਲ ਨਹੀਂ।
9888402340।
ਹਾਂ, 98 40 23 40, 98147 27558।
ਤੁਹਾਡਾ ਕੀ ਨੰਬਰ ਹੈ?